ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਜੋ ਕ੍ਰਾਂਤੀ ਉਦਯੋਗ ਕ੍ਰਾਂਤੀ ਚੱਲ ਰਹੀ ਹੈ ਉਹਦੇ ਵਿੱਚ ਇੱਕ ਬੜਾ ਵੱਡਾ ਸਟੈਪ ਅਸੀਂ ਅੱਜ ਹੋਰ ਲਿੱਤਾ ਹੈ ਸਾਡ ਅੱਜ ਜਿਹੜੀ ਕੈਬਨਟ ਮੀਟਿੰਗ ਹੋਈ ਹੈ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਵਿੱਚ ਇਹ ਬਹੁਤ ਦੇਰ ਦੀ ਡਿਮਾਂਡ ਸੀ ਇੰਡਸਟਰੀ ਦੀ ਤੇ ਜਿੰਨੇ ਵੀ ਇੰਡਸਟਰੀ ਐਸੋਸੀਏਸ਼ਨ ਵਾਲੇ ਹੈਗੇ ਸੀ ਚਾਹੇ ਉਹ CII ਵਾਲੇ ਹੈ ਐਪੈਕਸ ਚੈਂਬਰ ਵਾਲੇ ਹੈ CICU ਵਾਲੇ PHDCCI ਵਾਲੇ ਸਾਰਿਆਂ ਨੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਕਿ ਜਿਹੜੀ ਸਟੈਂਪ ਡਿਊਟੀ ਲੱਗਦੀ ਹੈ ਜਿਹੜੇ ਅਸੀਂ ਬੈਂਕ ਦੇ ਲੋਨ ਲੈਂਦੇ ਆ ਉਹਨਾਂ ਤੇ ਸਟੈਂਪ ਡਿਊਟੀ ਬਹੁਤ ਜ਼ਿਆਦਾ ਸੀ ਹੁੰਦੀ ਸਾਰੀ ਸਟੇਟਾਂ ਚ ਆਲਮੋਸਟ ਸਾਰੀ ਸਟੇਟਾਂ ਆ ਲੈ ਲੈਂਦੇ ਆ ਜਦੋਂ ਤੁਸੀਂ ਬੈਂਕ ਦਾ ਲੋਨ ਲੈਂਦੇ ਹੋ ਉਹਨੂੰ ਰਜਿਸਟਰ ਕਰਾਉਣਾ ਪੈਂਦਾ ਉਹਨੂੰ ਹਾਈਪੋਥੀਕੇਸ਼ਨ ਕਰਾਉਣਾ ਪੈਂਦਾ ਫਿਰ ਅਸੀਂ ਬਾਕੀ ਸਟੇਟਾਂ ਦਾ ਵੀ ਡਿਸਕਸ ਕੀਤਾ ਔਰ ਅਸੀਂ ਐਸੇ ਨਤੀਜੇ ਤੇ ਪਹੁੰਚੇ ਕਿ ਆਪਣਾ ਪੰਜਾਬ ਸਾਰਿਆਂ ਨਾਲੋਂ ਵਧੀਆ ਹੋਣਾ ਚਾਹੀਦਾ ਅੱਜ ਮੈਂ ਬੜੀ ਖੁਸ਼ੀ ਨਾਲ ਅਨਾਉਂਸ ਕਰਨ ਜਾ ਰਿਹਾ ਅੱਜ ਮੇਰੇ ਇੰਡਸਟਰੀਲਿਸਟ ਭਰਾ ਔਰ ਮੇਰੇ ਵਪਾਰੀ ਭਰਾ ਜਿਹੜੇ ਲੋਨ ਲੈਂਦੇ ਆ ਔਰ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਆ ਉਹਨਾਂ ਲਈ ਖੁਸ਼ਖਬਰੀ ਹੈ ਕਿ ਇੱਕ ਤਾਂ ਅਸੀਂ ਹਾਈਪੋਥੀਕੇਸ਼ਨ ਤੇ ਮੌਰਗੇਜ ਨੂੰ ਇਕੱਠਾ ਕਰਕੇ ਇੱਕ ਕਰਕੇ ਉਹਦੇ ਤੇ 0.25% ਰਹਿਣ ਦਿੱਤਾ ਜਿਹੜਾ ਪਹਿਲਾਂ ਵੀ 0.25% ਸੀ ਪਰ ਅੱਗੇ 0.25% ਹਾਈਪੋਥੀਕੇਸ਼ਨ ਤੇ ਅਲੱਗ ਪੈਂਦਾ ਸੀ ਮੌਰਗੇਜ ਤੇ ਅਲੱਗ ਪੈਂਦਾ ਸੀ ਹੁਣ 0.25% ਇਕ ਕਰਤਾ ਔਰ ਦੂਜੀ ਗੱਲ ਇਹ ਹੈ ਕਿ ਉਹਨੂੰ ਕੈਪ ਕਰਤਾ ਅਸੀਂ 5 ਲੱਖ ਰੁਪਏ ਦੇ ਸਾਡੇ ਕੋਲੋਂ ਕਈ ਐਸੋਸੀਏਸ਼ਨਾਂ ਨੇ ਕੈਪ ਮੰਗੀ ਸੀ ਜੀ 10 ਲੱਖ ਕਰ ਦੋ ਕਿਸੇ ਨੇ 5 ਲੱਖ ਕਹੀ ਸੀ ਕਿਸੇ ਨੇ 7.5 ਲੱਖ ਕਹੀ ਸੀ ਪਰ ਅਸੀਂ ਜੋ ਸਭ ਤੋਂ ਘੱਟ ਸਾਨੂੰ ਡਿਮਾਂਡ ਸੀਗੀ ਇੰਡਸਟਰੀ ਐਸੋਸੀਏਸ਼ਨਾਂ ਵੱਲੋਂ ਅਸੀਂ 5 ਲੱਖ ਰੁਪਏ ਤੇ ਕੈਪ ਕਰਤੀ ਇੱਕ ਰੀਸੈਂਟਲੀ ਰਜਿਸਟ੍ਰੇਸ਼ਨ ਚਾਰजेस ਵੀ ਲਗਾਏ ਸੀਗੇ ਜਿਹੜੇ ਲੋਨ ਦੇ ਰਜਿਸਟ੍ਰੇਸ਼ਨ ਉਹਦਾ ਕੈਪ 1 ਲੱਖ ਰੁਪਏ ਦਾ ਸੀਗਾ ਹੁਣ ਅਸੀਂ ਜਿਹੜੇ ਰਜਿਸਟ੍ਰੇਸ਼ਨ ਚਾਰजेस ਹੈ ਉਹ ਸਿਰਫ 1000 ਰੁਪਿਆ ਕਰਤਾ ਵਨ ਟਾਈਮ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਆ ਜਦੋਂ ਲੋਨ ਲੈਂਦੇ ਆ ਉਹ 1000 ਰੁਪਿਆ ਕਰਤਾ ਹੈ ਇਹਦੇ ਨਾਲ ਬੜਾ ਇੰਡਸਟਰੀ ਨੂੰ ਰਾਹਤ ਮਿਲੂਗੀ ਪਰ ਮੈਨੂੰ ਪੂਰਾ ਯਕੀਨ ਹੈ ਕਿ ਇੰਡਸਟਰੀ ਇਹਦੇ ਨਾਲ ਬੜੀ ਖੁਸ਼ ਹੋਏਗੀ ਸਰਕਾਰ ਤੋਂ ਔਰ ਉਹਨਾਂ ਨੂੰ ਲੱਗੇਗਾ ਕਿ ਜੋ ਅਸੀਂ ਅਧਿਉਗ ਕ੍ਰਾਂਤੀ ਚਾਲੂ ਕੀਤੀ ਹੈ ਜਿਹਦੇ ਵਿੱਚ ਸਾਡੀਆਂ ਨਵੀਆਂ ਇਨਵੈਸਟਮੈਂਟਾਂ ਵੀ ਆ ਰਹੀਆਂ ਜਿਹਦੇ ਵਿੱਚ ਅਸੀਂ ਜਗਾ ਜਗਾ ਜਾ ਕੇ ਰੋਡ ਸ਼ੋ ਵੀ ਕਰ ਰਹੇ ਆ اور انویسٹرز دا انٹرسٹ ਵੀ پیدا ہو رہا ہے اج بھی ਜਦੋਂ ਅਸੀਂ ਪਿੱਛੇ ਬੈਂਗਲੌਰ ਗਏ ਸੀ ਇੱਕ ਨਵੀਂ ਕੋਈ ਇਨੋਵੇਸ਼ਨ ਹੈਗੀ ਐ ਦੀ ਡਰونز ਦੀ ਉਹ ਮਿਲੇ ਸੀ ਉਹ ਵੀ ਮੇਰੇ ਕੋਲ ਅੱਜ ਆਏ ਹੋਏ ਸੀਗੇ ਹੁਣੇ ਉੱਠ ਕੇ ਗਏ ਆ ਸੋ ਹੁਣ ਇਨਵੈਸਟਰ ਪੰਜਾਬ ਚ ਆਣਾ ਚાલુ ਹੋ ਰਿਹਾ ਹੈ ਉਹਨਾਂ ਨੂੰ ਪਤਾ ਲੱਗ ਰਿਹਾ ਹੈ ਕਿ ਅਸੀਂ ਕੀ ਕੁਝ ਦੇ ਸਕਦੇ ਆ ਕੀ ਕੁਝ ਕਰ ਸਕਦੇ ਆ ਇੱਕ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ ਜਿਹੜੀਆਂ ਅਸੀਂ 24 ਸੈਕਟੋਰਲ ਕਮੇਟੀਆਂ ਬਣਾਈਆਂ ਸੀ 26 ਦੀਆਂ 26 ਦੀਆਂ ਰਿਪੋਰਟਾਂ ਆ ਚੁੱਕੀਆਂ ਸਾਡੇ ਕੋਲ ਔਰ ਜਿਹੜੀ ਨਵੀਂ ਇੰਡਸਟਰੀਅਲ ਪਾਲਿਸੀ ਹੈ ਉਹਦੀ ਤਿਆਰੀ ਚੱਲ ਰਹੀ ਹੈ ਆਰਟੀਫੀਸ਼ੀਅਲ ਇੰਟੈਲੀਜੈਂਸ ਵੀ ਅਸੀਂ ਯੂਜ਼ ਕਰ ਰਹੇ ਹਾਂ ਅਸੀਂ ਜਿਹੜੇ ਪ੍ਰੋਫੈਸ਼ਨਲ ਹੁੰਦੇ ਅਰਨਸਟ ਐਂਡ 扬 ਕੇ ਪੀ ਐਮ ਜੀ ਉਹਨਾਂ ਦੀਆਂ ਸਰਵਿਸਿਜ਼ ਲੈ ਰਹੇ ਹਾਂ ਸਾਡਾ ਇੰਡਸਟਰੀ ਡਿਪਾਰਟਮੈਂਟ ਲੱਗਿਆ ਹੋਇਆ ਪੰਜਾਬ ਇਨਵੈਸਟ ਲੱਗਿਆ ਹੋਇਆ ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਸਾਲ ਦੇ ਐਂਡ ਤੱਕ ਨਹੀਂ ਤਾਂ ਅਗਲੇ ਸਾਲ ਦੇ ਸ਼ੁਰੂ ਚ ਜਿਹੜੀਆਂ ਨਵੀਆਂ ਇੰਡਸਟਰੀਅਲ ਪਾਲਿਸੀਆਂ ਐ ਉਹ ਪਲੇਸਡ ਹੋ ਜਾਣ ਐਤਕੀ ਇੱਕ ਪਾਲਸੀ ਨਹੀਂ ਬਣੇਗੀ ਸੈਕਟਰ ਵਾਈਜ਼ ਪਾਲਿਸੀਆਂ ਬਣਾਵਾਂਗੇ ਜੇ ਪੰਜ ਸੱਤ 10 ਸੈਕਟਰ ਹੋਣਗੇ ਜਿਨ੍ਹਾਂ ਦੀਆ ਮਤਲਬ ਕਿ ਕੋਈ ਫਰਕ ਨਹੀਂ ਹੋਏਗਾ ਜੋ ਉਹਨਾਂ ਨੇ ਮੰਗਾ ਕੀਤੀ ਆ ਉਹਦੋਂ ਅਸੀਂ ਕਲੱਬ ਕਰ ਲਾਂਗੇ ਪਰ ਜਿੱਥੇ ਕੋਈ ਯਾਦਾ ਫਰਕ ਹੋਏਗਾ ਉਹ ਸੈਕਟਰ ਵਾਈਜ਼ ਅਸੀਂ ਪਾਲਿਸੀਆਂ ਬਣਾਵਾਂਗੇ